ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਦੇਰ ਰਾਤ ਜਿਹੜਾ ਜਗੇੜਾ ਪੁਲ ਤੇ ਜਿਹੜਾ ਇੱਕ ਸ਼ਰਧਾਲੂਆਂ ਨਾਲ ਬੜਾ ਇੱਕ ਟੈਂਪੂ ਜਿਹੜਾ ਨਦੀ ਉਹ ਨਹਿਰ 'ਚ ਗਿਰਨ ਨਾਲ ਜਿਹੜੇ ਅ, ਚਾਰ ਬੰਦੇ ਜਿਹੜੇ ਮਰਨ ਦੀ ਖਬਰ ਸਾਮ੍ਹਣੇ ਆਈ ਸੀ, ਤਾਂ ਕਿਹੜੇ ਸ਼ਰਧਾਲੂ ਸੀ, ਗੱਲਬਾਤ ਕਰਨੇ ਮੇਰੇ ਨਾਲ ਮੌਜੂਦ ਹੈ ਏਡੀਸੀ ਰਕੇਸ਼ ਕੁਮਾਰ। ਸਰ, ਕੀ ਮਾਮਲਾ ਸੀ ਜਿਹੜਾ ਰਾਤੀ ਕਿਹੜੀ ਜਗ੍ਹਾ
ਇਹ ਨੈਣਾ ਦੇਵੀ ਤੋਂ ਵਾਪਸ ਮੱਥਾ ਟੇਕ ਕੇ ਟੈਂਪੂ 'ਚ ਆ ਰਹੇ ਸੀਗੇ ਅਤੇ ਜਦੋਂ ਜਗੇੜਾ ਪੁਲ ਕੋਲ ਪਹੁੰਚੇ ਤਾਂ ਉਹ ਟੈਂਪੂ ਦੁਰਘਟਨਾਗ੍ਰਸਤ ਹੋ ਕੇ ਆਪਣੇ ਨਹਿਰ 'ਚ ਗਿਰ ਗਿਆ, ਜਿਹਦੇ 'ਚ ਉਨੱਤੀ ਬੰਦੇ ਸਵਾਰ ਸੀ। ਜਿੱਥੋਂ ਕਿ ਐਸ ਡੀ ਐਮ ਪਾਇਲ ਦੀ ਰਿਪੋਰਟ ਮੁਤਾਬਕ ਉਹਦੇ 'ਚੋਂ ਛੇ ਬੰਦਿਆਂ ਦੀ ਮੌਤ ਹੋਈ ਹੈ, ਉੱਨੀ ਬੰਦੇ ਬਚਾ ਲਏ ਗਏ ਨੇ, ਚਾਰ ਬੰਦਿਆਂ ਦੀ ਭਾਲ ਜਾਰੀ ਹੈਗੀ ਹੈ ਅਤੇ ਉਹਦੇ ਲਈ ਟੀਮਾਂ ਲਗਾਈਆਂ ਹੋਈਆਂ ਨੇਗੀਆਂ ਅਤੇ ਜਲਦੀ ਮਿਲਣ ਦੀ ਸੰਭਾਵਨਾ ਹੈਗੀ ਹੈ।
ਜਿਹੜੇ ਪੀੜਤ ਬਾਕੀ ਜਿਹੜੇ ਬੰਦੇ ਰੈਸਕਿਊ ਕਰਾਏ ਗਏ, ਉਹ ਸਕੁਸ਼ਲ ਹੈ ਜਾਂ ਬਾਕੀ ਹਸਪੀਟਲ ਜੇਲ੍ਹ ਦਾ?
ਉਹ ਕੁਸ਼ਲ, ਕਾਫੀ ਕੁਸ਼ਲ ਹੀ ਹੈਗੇ ਨੇ, ਇੱਕ ਦੋ ਬੰਦਿਆਂ ਨੂੰ ਰੈਫਰ ਕੀਤਾ ਗਿਆ, ਬਾਕੀ ਸਾਰੇ ਠੀਕ ਹੈ ਜੀ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਦੇਰ ਰਾਤ ਜਿਹੜੀ ਲੁਧਿਆਣਾ ਦੇ ਜਿਹੜੇ ਜਗੇੜਾ ਅਮ ਅਹਿਮਦਗੜ੍ਹ ਮੰਡੀ ਕੋਲ ਜਿਹੜਾ ਜਗੇੜਾ ਪੁਲ ਦੇ ਕੋਲ ਜਿਹੜਾ ਇੱਕ ਦਰਦਨਾਕ ਹਾਦਸਾ ਘਟਿਆ, ਜਿਹਦੇ ਵਿੱਚ ਛੇ ਬੰਦੇ ਜਿਹੜੀ ਡੈਥ ਸਾਹਮਣੇ ਆਈ ਹੈ। ਕਿਤੇ ਕਿਤੇ ਆ ਕੇ ਉਨੱਤੀ ਸ਼ਰਧਾਲੂ ਜਿਹੜੇ ਨੈਣਾ ਦੇਵੀ ਤੋਂ ਆ ਕੇ ਵਾਪਸ ਆਪਣੇ ਘਰ ਪਰਤ ਰਹੇ ਸੀ, ਤਾਂ ਕਿਤੇ ਕਿਤੇ ਆ ਕੇ ਬੱਚੇ ਅਤੇ ਮਹਿਲਾਵਾਂ ਦੀ ਜਿਹੜੀ ਮੌਤ ਹੋ ਗਈ। ਇੱਕ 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 ਬੱਚੇ ਜਿਹੜਾ ਬੰਦਾ ਹੈ, ਇੱਕ ਬੰਦੇ ਦੀ ਵੀ ਮੌਤ ਹੋ ਚੁੱਕੀ ਹੈ। ਲੇਕਿਨ ਕਿਤੇ ਨਾ ਕਿਤੇ ਆ ਕੇ ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਐਸ ਡੀ ਐਮ ਪਾਇਲ ਵੱਲੋਂ ਲਗਾਤਾਰ ਉਸ ਅ, ਨਹਿਰ ਦੇ ਵਿੱਚ ਐਨ ਡੀ ਐਫ ਟੀਮ ਲਗਾ ਕੇ, ਗੋਤਾਖੋਰ ਟੀਮ ਲਗਾ ਕੇ ਜਿਹੜੇ ਹੋਰ ਜਿਹੜੇ ਅੰਦਰ ਜਿਹੜੇ ਗੁੰਮਸ਼ੁਦਾ ਲੋਕ ਹੈ, ਉਹਨਾਂ ਦੀ ਭਾਲ ਕੀਤੀ ਜਾ ਰਹੀ। ਕਿਤੇ ਆ ਕੇ ਅ, ਇਸ ਘਟਨਾ ਨੂੰ ਲੈ ਕੇ ਜ਼ਿਲ੍ਹਾ ਲੁਧਿਆਣਾ, ਪਾਇਲ ਅਤੇ ਸੰਗਰੂਰ ਦੇ ਟੀ- ਜਿਹੜੇ ਸੰਗਰੂਰ ਜ਼ਿਲ੍ਹਾ ਪ੍ਰਸ਼ਾਸਨ ਵੀ ਇਸ ਮਾਮਲੇ ਨੂੰ ਲੈ ਕੇ ਕਾਫੀ ਗੰਭੀਰ ਹੈ, ਤਾਂ ਐਨ ਡੀ ਐਫ ਟੀਮਾਂ ਲਗਾ ਕੇ ਉਹਨਾਂ ਗੁੰਮਸ਼ੁਦਾ ਲੋਕਾਂ ਦੀ, ਸ਼ਰਧਾਲੂਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਕੈਮਰਾਮੈਨ ਸਲਮਾਨ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਦੇਰ ਰਾਤ ਜਿਹੜਾ ਜਗੇੜਾ ਪੁਲ ਤੇ ਜਿਹੜਾ ਇੱਕ ਸ਼ਰਧਾਲੂਆਂ ਨਾਲ ਬੜਾ ਇੱਕ ਟੈਂਪੂ ਜਿਹੜਾ ਨਦੀ ਉਹ ਨਹਿਰ 'ਚ ਗਿਰਨ ਨਾਲ ਜਿਹੜੇ ਅ, ਚਾਰ ਬੰਦੇ ਜਿਹੜੇ ਮਰਨ ਦੀ ਖਬਰ ਸਾਹਮਣੇ ਆਈ ਸੀ, ਤਾਂ ਕਿਹੜੇ ਸ਼ਰਧਾਲੂ ਸੀ, ਗੱਲਬਾਤ ਕਰਨੇ ਮੇਰੇ ਨਾਲ ਮੌਜੂਦ ਹੈ ਏਡੀਸੀ ਰਕੇਸ਼ ਕੁਮਾਰ। ਸਰ, ਕੀ ਮਾਮਲਾ ਸੀ ਜਿਹੜਾ ਰਾਤੀ ਕਿਹੜੀ ਜਗ੍ਹਾ
ਇਹ ਨੈਣਾ ਦੇਵੀ ਤੋਂ ਵਾਪਸ ਮੱਥਾ ਟੇਕ ਕੇ ਟੈਂਪੂ 'ਚ ਆ ਰਹੇ ਸੀਗੇ ਅਤੇ ਜਦੋਂ ਜਗੇੜਾ ਪੁਲ ਕੋਲ ਪਹੁੰਚੇ ਤਾਂ ਉਹ ਟੈਂਪੂ ਦੁਰਘਟਨਾਗ੍ਰਸਤ ਹੋ ਕੇ ਆਪਣੇ ਨਹਿਰ 'ਚ ਗਿਰ ਗਿਆ, ਜਿਹਦੇ 'ਚ ਉਨੱਤੀ ਬੰਦੇ ਸਵਾਰ ਸੀ। ਜਿੱਥੋਂ ਕਿ ਐਸ ਡੀ ਐਮ ਪਾਇਲ ਦੀ ਰਿਪੋਰਟ ਮੁਤਾਬਕ ਉਹਦੇ 'ਚੋਂ ਛੇ ਬੰਦਿਆਂ ਦੀ ਮੌਤ ਹੋਈ ਹੈ, ਉੱਨੀ ਬੰਦੇ ਬਚਾ ਲਏ ਗਏ ਨੇ, ਚਾਰ ਬੰਦਿਆਂ ਦੀ ਭਾਲ ਜਾਰੀ ਹੈਗੀ ਹੈ ਅਤੇ ਉਹਦੇ ਲਈ ਟੀਮਾਂ ਲਗਾਈਆਂ ਹੋਈਆਂ ਨੇਗੀਆਂ ਅਤੇ ਜਲਦੀ ਮਿਲਣ ਦੀ ਸੰਭਾਵਨਾ ਹੈਗੀ।
ਜਿਹੜੇ ਪੀੜਤ ਬਾਕੀ ਜਿਹੜੇ ਬੰਦੇ ਰੈਸਕਿਊ ਕਰਾਏ ਗਏ, ਉਹ ਸਕੁਸ਼ਲ ਹੈ ਜਾਂ ਬਾਕੀ ਹਸਪੀਟਲ ਜੇਰੇ ਇਲਾਜ?
ਉਹ ਕੁਸ਼ਲ, ਕਾਫੀ ਕੁਸ਼ਲ ਹੀ ਹੈਗੇ ਨੇ, ਇੱਕ ਦੋ ਬੰਦਿਆਂ ਨੂੰ ਰੈਫਰ ਕੀਤਾ ਗਿਆ, ਬਾਕੀ ਸਾਰੇ ਠੀਕ ਹੈ ਜੀ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਦੇਰ ਰਾਤ ਜਿਹੜੀ ਲੁਧਿਆਣਾ ਦੇ ਜਿਹੜੇ ਜਗੇੜਾ ਅਮ ਅਹਿਮਦਗੜ੍ਹ ਮੰਡੀ ਕੋਲ ਜਿਹੜਾ ਜਗੇੜਾ ਪੁਲ ਦੇ ਕੋਲ ਜਿਹੜਾ ਇੱਕ ਦਰਦਨਾਕ ਹਾਦਸਾ ਘਟਿਆ, ਜਿਹਦੇ ਵਿੱਚ ਛੇ ਬੰਦਿਆਂ ਦੀ ਜਿਹੜੀ ਡੈਥ ਸਾਹਮਣੇ ਆਈ ਹੈ। ਕਿਤੇ ਕਿਤੇ ਆ ਕੇ ਉਨੱਤੀ ਸ਼ਰਧਾਲੂ ਜਿਹੜੇ ਨੈਣਾ ਦੇਵੀ ਤੋਂ ਆ ਕੇ ਵਾਪਸ ਆਪਣੇ ਘਰ ਪਰਤ ਰਹੇ ਸੀ, ਤਾਂ ਕਿਤੇ ਕਿਤੇ ਆ ਕੇ ਬੱਚੇ ਅਤੇ ਮਹਿਲਾਵਾਂ ਦੀ ਜਿਹੜੀ ਮੌਤ ਹੋ ਗਈ। ਇੱਕ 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 ਬੱਚੇ ਜਿਹੜਾ ਬੰਦਾ ਹੈ, ਇੱਕ ਬੰਦੇ ਦੀ ਵੀ ਮੌਤ ਹੋ ਚੁੱਕੀ ਹੈ। ਲੇਕਿਨ ਕਿਤੇ ਨਾ ਕਿਤੇ ਆ ਕੇ ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਐਸ ਡੀ ਐਮ ਪਾਇਲ ਵੱਲੋਂ ਲਗਾਤਾਰ ਉਸ ਅ, ਨਹਿਰ ਦੇ ਵਿੱਚ ਐਨ ਡੀ ਐਫ ਟੀਮ ਲਗਾ, ਗੋਤਾਖੋਰ ਟੀਮ ਲਗਾ ਕੇ ਜਿਹੜੇ ਹੋਰ ਜਿਹੜੇ ਅੰਦਰ ਜਿਹੜੇ ਗੁੰਮਸ਼ੁਦਾ ਲੋਕ ਹੈ, ਉਹਨਾਂ ਦੀ ਭਾਲ ਕੀਤੀ ਜਾ ਰਹੀ। ਕਿਤੇ ਆ ਕੇ ਅ, ਇਸ ਘਟਨਾ ਨੂੰ ਲੈ ਕੇ ਜ਼ਿਲ੍ਹਾ ਲੁਧਿਆਣਾ, ਪਾਇਲ ਅਤੇ ਸੰਗਰੂਰ ਦੇ ਟੀ- ਜਿਹੜੇ ਸੰਗਰੂਰ ਜ਼ਿਲ੍ਹਾ ਪ੍ਰਸ਼ਾਸਨ ਵੀ ਇਸ ਮਾਮਲੇ ਨੂੰ ਲੈ ਕੇ ਕਾਫੀ ਗੰਭੀਰ ਹੈ, ਤਾਂ ਐਨ ਡੀ ਐਫ ਟੀਮਾਂ ਲਗਾ ਕੇ ਉਹਨਾਂ ਗੁੰਮਸ਼ੁਦਾ ਲੋਕਾਂ ਦੀ, ਸ਼ਰਧਾਲੂਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਕੈਮਰਾਮੈਨ ਸਲਮਾਨ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।